ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਊਆਂ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਸੂਏ ਸਵਾਏ ਆ ਤੇ ਇੱਕ ਗੱਭਣ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਅੱਜ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਹੈ ਭਾਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9914460561।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ।
ਆ ਦੱਸਿਓ ਹਾਂ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਸੂਈ ਜੇ ਮੈਂ ਉਹ ਜੇ ਕੱਟਾ ਮਗਰ ਵੀਰ ਜੀ ਆੜ ਆ।
ਠੀਕ ਹੈ ਜੀ।
ਆ ਲਾ ਲੇ ਕੋ ਆਪਣਾ ਹਿਸਾਬ ਆਪੇ, ਮਹੀਨੇ ਦਾ ਲਾ ਲੇ, 10 ਵੀਹਾਂ ਦਾ ਲਾ ਲੇ, ਦੋ ਚਾਰ ਦਿਨ ਵੱਧ ਘੱਟ ਵੀ ਲਾ ਲੇ, ਜੋ ਕੁਛ ਇਹੋ ਹੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਬਾਕੀ ਮੈਂ ਤੁਹਾਨੂੰ ਖੋਲ ਕੇ ਦਿਖਾਈਏ ਪਹਿਲਾਂ।
ਤੇ ਹਾਂਜੀ, ਖੋਲ ਕੇ ਦਿਖਾਓ। ਤੇ ਕਿੰਨਵਾਂ ਸੂਆ ਸੂਈ ਹੈ ਭਾਜੀ?
ਇਹ ਸੂਏ ਵੀਰ ਜੀ ਹੁਣ ਤੀਜੇ ਸੂਈ ਆ।
ਠੀਕ ਹੈ, ਲਓ ਭਾਜੀ, ਤੀਜਾ ਸੂਆ ਸੂਈ ਜੇ।
ਹਾਂਜੀ, ਬਾਕੀ ਕੱਦ ਵਜਨ ਵਾਲੀ ਵੱਡੀ ਮਹੀਂ।
ਤੇ ਦੁੱਧ ਭਾਜੀ ਕਿੰਨਾ ਜੇ ਇਹਦੇ ਕੋਲ?
ਦੁੱਧ ਪੱਕਾ ਜਿਹੜਾ 9 ਕਿਲੋ ਉਤਰਾ, ਭਾਵੇਂ 10 ਕਹਿ ਦਈਏ।
ਠੀਕ ਹੈ ਠੀਕ ਹੈ।
ਹਾਂ,
ਲਓ ਭਾਜੀ, ਮਿੰਤੀ ਵਾਲਾ ਜਿਹੜਾ 9 ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਵਾ ਮੈਂਹ ਦਾ।
ਉਹ ਖਾਲਾ 10 ਦਾ ਹੀ ਹੋਊਗਾ।
ਠੀਕ ਹੈ ਠੀਕ ਹੈ ਜੀ।
ਹਾਂ,
ਤੇ ਮਣਕੀ ਅੱਖ ਦੇ ਟੇਢੇ ਕੱਟ ਵਾਲੀ ਆ ਗਈ ਆ। ਤੇ ਕਰੋ ਚੈੱਕ, ਥਣ ਭਾਂਡਾ ਵੀ ਬਹੁਤ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਇਧਰੋਂ ਵੀ ਥਣ ਥੁਣ ਦਿਖਾ ਦੇ ਵੇ ਕਿੱਦਾਂ। ਥਣ ਥੁਣ ਬਹੁਤ ਚੰਗਾ, ਚਵਾਈ ਬਹੁਤ ਚੰਗੀ ਆ।
ਲਓ ਭਾਜੀ, ਕਰੋ ਲਾਗੇ ਤੋਂ ਚੈੱਕ, ਐਨ ਵਿਰਲ ਤੇ ਥਣ ਲੱਗਾ ਵਾ। ਤੇ ਕਿੰਨਾ ਕੁ ਬਾਈ ਦੁੱਧ ਇਹਨੇ ਪਿਛਲੇ ਸੂਏ ਚ ਪਾਇਆ ਫਿਰ?
ਵੀਰ ਜੀ ਮਤਲਬ ਝੂਠ ਮਾਰਨ ਤੇ 14 15 ਆਮ ਹੀ ਚੱਲਣ ਡਈ ਗੱਲ ਜਿਹੜੀ ਕਿ ਨਹੀਂ, ਆਪਾਂ ਤੇ ਹੁਣ ਮੌਕੇ ਦਾ ਜਿਹੜਾ ਹੈਗਾ ਉਹ ਦੱਸਣਾ ਆ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਆ।
ਹੁਣ ਮੰਨ ਲਓ ਆਪਾਂ 9 ਕਿਲੋ ਚਵਾ ਕੇ ਦਵਾਂਗੇ,
ਇਹਨੂੰ ਖਿੱਚੋ ਮਾੜਾ ਜਿਹਾ ਤੇ ਪਰੇ ਨੂੰ ਖਿੱਚੋ ਉਹਦੇ। ਲਓ ਬਾਈ ਜੀ, ਕਰੋ ਚੈੱਕ, ਐਨ ਅੱਛਾ ਫੱਗਾਂ ਵਰਗਾ ਹਵਾਨਾ ਲਾਇਆ ਵਾ
9 ਕਿਲੋ ਚਵਾ ਕੇ ਦਵਾਂਗੇ ਲੀਟਰ ਮਾਰ ਕੇ। ਤੇ ਬਾਕੀ ਪਿੰਡਾ ਪੁੰਡਾ ਬਹੁਤ ਵੇਖੋ ਐ ਬਰੀਕ ਬੜੀ ਆ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਠੀਕ ਹੈ ਜੀ, ਪਤਲੇ ਚੰਮ ਵਾਲੀ ਆ ਗਈ ਆ।
ਹਾਂਜੀ, ਹਾਂ, ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ, 80 ਕਰ ਦਈਏ,
ਤੇ ਕੀ ਮੁੱਲ ਇਹਦਾ ਭਾਜੀ ਫਿਰ? ਹਾਂਜੀ, ਕਰ ਦਈਏ ਮਾਨਤਨ ਮੈਂ ਦੇਣਾ।
75 ਦੀ ਦੇ ਦਈਏ ਕਿ ਹੋਰ ਕਰਾਉਣਾ ਜੇ?
ਹੋਰ ਛੱਡ ਦਈਏ, ਹੋਰ ਛੱਡ ਦਈਏ, ਮੈਂ ਜਾਇਜ਼ ਹੀ ਆਣ ਦਈਏ।
ਦੱਸੋ ਜਿੰਨਾ ਤੁਸੀਂ ਆਂਦੇ ਕਰ ਦਿੰਦੇ ਆ। ਵੇਖੋ ਮੈਂ ਬੜੀ ਚੰਗੀ ਹੈ।
ਦੋ ਛੱਡ ਦਈਏ, ਦੋ ਛੱਡ ਦਈਏ।
ਹੂੰ ਪੂਰੇ 70,000 ਦੀ ਵੀਰ ਜੀ ਦੇ ਦਾਂਗੇ, ਉਹ ਚੋਂ ਛੋੜ ਹੀ ਕਰਾਂਗੇ।
ਠੀਕ ਹੈ ਠੀਕ ਹੈ। ਲਓ ਭਾਜੀ, ਪੂਰੇ 70,000 ਚੋਂ 200 ਰੁਪਈਆ ਛੋੜ ਛਾੜ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂ, ਬਾਕੀ ਦੋ ਟਾਈਮ ਆ ਵੀਰ ਕੋਈ ਆਪਣੀ ਤਸੱਲੀ ਕਰ ਲੇ, ਚਵਾਈ ਕਰਾ ਲੇ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਵੀ ਚਵਾ ਲੇ।
ਠੀਕ ਹੈ ਠੀਕ ਹੈ ਜੀ,
ਚੋਣ ਜਾਣ ਇੱਕ ਨੰਬਰ ਹੋਊਗੀ, ਦੁੱਧ ਪੱਕਾ 9 ਕਿਲੋ ਹੋਊਗਾ।
ਠੀਕ ਹੈ ਜੀ। ਲਓ ਭਾਜੀ, ਜਿਹੜੇ ਵੀਰ ਭਰਾ ਕੋਲ ਨਹੀਂ ਪਹੁੰਚਿਆ ਜਾਂਦਾ, ਬਾਈ ਕਹਿੰਦਾ ਕਿ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਸਕਦਾ ਵਾ ਤੇ 70 ਚੋਂ ਮਾਨਤਾਨ ਵੀ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂਜੀ, ਤੇ 70 ਚੋਂ ਮਾਨਤਾਨ ਕਰ ਦਾਂਗੇ। ਹਾਂਜੀ,
ਤੇ ਆ ਜਾਓ, ਹੁਣ ਆਪਾਂ ਤੁਹਾਨੂੰ ਗੱਭਣ ਝੋਟੀ ਦਿਖਾਈਏ। ਤੇ ਬਿਲਕੁਲ ਸਿੰਗ ਕੁਆਲਿਟੀ ਕਰੋ ਚੈੱਕ, ਐਨ ਨਿੱਘਾ ਨਿੱਘਾ ਜਿਹਾ ਸਿੰਗ ਆ ਤੇ ਜੈਡ ਬਲੈਕ ਆ।
ਵੇਖੋ ਨਗੀਨਾ ਹੀ ਆ ਵੀਰ ਜੀ, ਵੇਖੋ ਇੱਧਰ ਸਿੰਗੀ ਵੇਖੋ ਕੱਟੀ ਦੇ।
ਕਰੋ ਜੀ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਤੇ ਦੋਂਦੀ, ਮਤਲਬ ਦੋਂਦੀ ਦੇ ਦੰਦ ਕੱਢਣ ਡਈ ਆ।
ਅੱਛਾ, ਦੋਂਦੀ ਤਾਂ ਜੇ ਕੱਢਣ ਦੀ ਆ।
ਹਾਂ, ਜੇ ਜਿਹੜਾ ਕੋਈ ਵੀਰ ਆਊਗਾ ਇੱਥੇ ਤਸੱਲੀ ਕਰਕੇ ਖੜੇ, ਦੋਂਦੀ ਹੋਊ ਤੇ ਖੜੇ, ਨਹੀਂ ਤੇ ਨਾ ਖੜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਈ, ਦੋਂਦ ਦੇ ਦੰਦ ਹਜੇ ਬਰਾਬਰ ਨਹੀਂ ਕੀਤੇ।
ਹਾਂਜੀ,
ਤੇ ਕਿੰਨੇ ਮਹੀਨਿਆਂ ਦੀ ਬਾਈ ਗੱਭਣ ਇਹ?
ਇਹ 7 ਮਹੀਨਿਆਂ ਦੀ ਗੱਭਣ ਜੇ।
7 ਮਹੀਨਿਆਂ ਦੀ ਗੱਭਣ ਤੇ ਜੈਡ ਬਲੈਕ ਆ ਗਈ ਆ।
ਹਾਂਜੀ, ਤੇ ਕੋਈ ਆਪਣਾ ਡਾਕਟਰ ਨਾਲ ਲਿਆ ਕੇ ਬੇਸ਼ੱਕ ਤਸੱਲੀ ਆਪਣੀ ਕਰਕੇ ਫੇਰ ਖੜੇ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਬਾਕੀ ਖੋਲ ਕੇ ਤੁਹਾਨੂੰ ਦਿਖਾਉਣੇ ਆ।
ਠੀਕ ਹੈ ਭਾਜੀ। ਲਓ ਬਾਈ ਜੀ, ਕਰੋ ਚੈੱਕ ਤੁਸੀਂ।
ਕੱਟੀ ਤੇ 1.5 ਲੱਖ ਦੀ ਤਿਆਰ ਹੋ ਗਏ।
ਤੇ ਜਿਹੜਾ ਵੀਰ ਭਰਾ ਸਾਂਭ ਕਰ ਲਊਗਾ ਤੇ ਚੰਗੀ ਝੋਟੀ ਬਣ ਜਾਣਾ ਇਹਨੇ। ਤੇ ਕਰੋ ਥਣ ਥੁਣ ਵੀ ਬਹੁਤ ਚੰਗਾ ਕੱਢੂਗੀ।
ਥਣ ਥੁਣ ਵੇਖੋ ਕਿਦਾਂ ਦਾ ਲੱਗਾ,
ਤੇ ਅਜੇ 7 ਮਹੀਨੇ ਦੀ ਗੱਭਣ ਆ ਤੇ ਦੁੱਧ ਦਾ ਵੀ ਆ ਲਾਉਣਾ।
ਪਲੀ ਵੀ ਕਿਦਾਂ, ਥਣ ਬੜਾ ਚੰਗਾ ਲੱਗਾ।
ਹਾਂਜੀ ਹਾਂਜੀ, ਕਰੋ ਜੀ ਚੈੱਕ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਬਾਈ ਸੀਮਨ ਦਾ ਪਤਾ ਇਹਦਾ ਕੋਈ?
ਮੈਨੂੰ ਨੀ ਜੇ ਵੀਰ ਜੀ ਪਤਾ, ਐਵੇਂ ਕਹੀਏ ਕਿ ਨਹੀਂ।
ਠੀਕ ਹੈ, ਠੀਕ ਹੈ। ਲਓ ਬਾਈ, ਸੀਮਨ ਦਾ ਨਹੀਂ ਜੇ ਪਤਾ ਬਾਈ ਨੂੰ, ਤੇ ਬਾਕੀ ਹੈ ਜੈਡ ਬਲੈਕ ਤੇ ਝੋਲੀ ਝਾਲੀ ਜਿਹੜੀ ਬਹੁਤ ਹੀ ਚੰਗੀ ਲੱਗੀ ਆ।
ਹਾਂ ਇਹ ਵੇਖੋ ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ, ਝੋਲੀ ਝਾਲੀ ਬੜੀ, ਇੱਧਰ ਵੇਖੋ,
ਥੋੜ੍ਹਾ ਜਿਹਾ ਡਰਦੀ ਆ
ਆਹ ਦਿਖਾਓ ਹੁਣ
ਤੇ ਸਿੰਗ ਸੁੰਗ ਵੀ ਐਨ ਨਿਗਾਹ ਨਿਗਾਹ ਜਿਹਾ ਆ ਗਿਆ ਵਾ।
ਐਨ ਉਹ ਇੱਧਰ ਵੇਖੋ ਥਣ ਝੋਟੀ ਨੂੰ, ਝੋਲੀ ਵੇਖੋ ਕਿੰਨੀ ਆ, ਥਣ ਨੋਕ ਵਾਲਾ ਲੱਗਾ ਬਹੁਤ ਚੰਗਾ, ਬਾਕੀ ਵੱਡੀ ਝੋਟੀ ਆ।
ਤੇ ਕਰੋ ਜੀ। ਠੀਕ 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 ਹੈ ਤੇ ਠੀਕ ਹੈ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਹਾਂ, ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਾਂਗੇ, 70 ਦੀ ਦੇ ਦਈਏ।
ਹਾਂਜੀ, ਨਹੀਂ ਕਰੀ ਅੰਦਰ 70 ਤੋਂ
ਕਿੰਨਾ ਕਰੀਏ ਦੱਸ ਦਿਓ, ਜਿੰਨਾ ਕਹਿੰਦੇ ਕਰ ਦਿੰਦੇ ਆ।
ਨਹੀਂ ਕਰ ਦੋ ਆਪ ਜਿੱਥੇ ਕਿ ਛੱਡ ਹੋਰ ਛੱਡ ਦਈਏ, ਮੈਂ ਤੈਨੂੰ ਦੋ ਛੱਡ ਦਈਏ ਚੋਂ 62 ਦੀ।
65,000 ਦੀ ਦੇ ਦਈਏ, ਦੱਸੋ? ਤਿੰਨ ਹੀ ਛੱਡ ਦਈਏ, 62 ਦੀ ਦੇ ਦਾਂਗੇ, ਉਹ 'ਚੋਂ ਵੀ ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, 62,000 ਚੋਂ ਵੀ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ।
ਠੀਕ ਆ ਹੁਣ।
ਬਿਲਕੁਲ ਨਾਰਮਲ ਰੇਟ ਪਾਤਾ ਤੇ ਜਿਹੜਾ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ ਤੇ ਝੋਟੀ।
ਝੋਟੀ ਡਬਲ ਰੁਪਈਆਂ ਦੀ ਢਿੱਲੇ ਹੱਥੀਂ ਹੈਗੀ ਆ, ਤੇ ਦੋਂਦੀ ਦੇ ਦੰਦ ਕੱਢਣ ਦੀ, ਕੋਈ ਆਣ ਕੇ ਚੈੱਕ ਕਰਕੇ ਖੜੇ।
ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਬਾਈ ਹੁਣ ਵੈੜ। ਬਾਈ ਦੱਸਿਓ ਵੈੜ ਦੇ ਬਾਰੇ।
ਇਹ ਵੀਰ ਜੀ ਸੂਈ ਜੇ, ਮੰਨ ਲਓ ਹੁਣ ਦੁੱਧ ਹੀ ਆ, ਬੋਲਾ ਬਾਲਾ ਨਹੀਂ ਐਵੇਂ ਕਹੀਏ।
ਅੱਛਾ ਜੀ, ਠੀਕ ਹੈ ਜੀ। ਆਹ ਜਵਾਕ ਹੀ ਜੇ?
ਇਹ ਬੱਚਾ ਜੇ, ਬਾਕੀ ਠੰਡੀ ਸੀਲ ਬੜੀ, ਇੱਧਰ ਵੇਖ ਲਓ, ਰੱਸੀ ਰੁੱਸੀ ਨਹੀਂ ਪਾਉਣੀ ਕੁਛ ਵੀ, ਇਸ ਤਰ੍ਹਾਂ ਹੀ ਚੋਣੀ ਆ।
ਠੀਕ ਹੈ ਜੀ, ਮੇਲ ਕਾਫ ਜੀ। ਕਰੋ ਜੀ ਚੈੱਕ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ। ਠੀਕ ਹੈ ਜੀ। ਕਿੰਨਾ ਇਹਦੇ ਕੋਲ ਦੁੱਧ ਜਾਂ ਬੋਲਾ ਲਾ ਲਈਏ?
ਵੀਰ ਜੀ ਇਹਦੇ ਕੋਲ 15 ਕਿਲੋ ਮਿਲਣ ਵਾਲਾ ਹੋਊਗਾ, ਕਹਿਣ ਵਾਲਾ ਨਹੀਂ ਹੋਊਗਾ, ਜਿੰਨੇ ਟਾਈਮ ਮਰਜ਼ੀ ਕੋਈ ਚਵਾ ਲੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਕਰੋ ਚੈੱਕ, 15 ਲੀਟਰ ਜਿਹੜਾ ਮਿੰਤੀ ਵਾਲਾ ਦੁੱਧ ਇਹਦੇ ਕੋਲ ਤਿਆਰ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ। ਤੇ ਸੂਈ ਨੂੰ ਕਿੰਨਾ ਬਾਈ ਟਾਈਮ ਦੱਸਿਆ ਹੋ ਗਿਆ?
ਸੂਈ ਨੇ ਨਾ ਹਫ਼ਤੇ ਦੇ ਅੰਦਰ ਬਾਹਰ ਹੋ ਗਿਆ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਹਫਤੇ ਦੇ ਏੜ ਗੇੜ ਜਿਹੜਾ ਟਾਈਮ ਹੋ ਗਿਆ ਸੂਈ ਨੂੰ ਤੇ ਥਣ ਭਾਂਡਾ ਵੀ ਬਹੁਤ ਚੰਗਾ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਦਿਖਾਉਂਦੇ ਆਪਾਂ ਲਾਗੇ ਤੋਂ।
ਚੱਡੇ ਦੇ ਬੜੀਆਂ ਨਾੜਾਂ ਵੀਰ ਜੀ ਇਹਦੇ, ਆ ਵੇਖੋ ਅਗਲੇ ਬੰਨੇ ਵੀ ਦਿਖਾਓ।
ਇਹ ਕਿੰਨਵਾਂ ਸੂਆ ਸੂਈ ਭਾਜੀ?
ਪਹਿਲਾ ਜੇ ਪਲੂਣ ਵੱਛੀ ਆ।
ਪਹਿਲਾ ਹੀ ਸੂਆ ਸੂਈ ਜੇ ਤੇ ਕਰੋ ਚੈੱਕ, ਤੇ ਨਾੜਾਂ ਨੂੜਾਂ ਵੀ ਚੰਗੀਆਂ ਨੇ।
ਹਾਂਜੀ, ਆ ਵੇਖੋ ਨਾੜਾਂ ਨੂੜਾਂ, ਐਦਾਂ ਭਾਵੇਂ ਥੱਲੇ ਬਹਿ ਜਾਓ, ਕੁਛ ਨਹੀਂ ਕਹਿੰਦੀ। ਆ ਵੇਖੋ, ਭਾਵੇਂ ਪਰਲੇ ਬੰਨੇ ਥਾਣੀ ਵੀ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਸੀਲ ਲੱਗ ਗਿਆ ਬੈਡ ਤੇ ਥਣ ਥੁਣ ਵੀ ਬਹੁਤ ਚੰਗਾ ਕੱਢ ਲਿਆ, ਪਹਿਲਾਂ ਨਹੀਂ।
ਹਾਂ, ਇਹ ਚੋਣ ਚਾਣ ਬਹੁਤ ਇੱਕ ਨੰਬਰ ਆ, ਜਿਹੜਾ ਮਰਜ਼ੀ ਨਿਆਣਾ ਸਿਆਣਾ ਚੋਵੇ, ਪੋਲੀ ਰੂੰ ਵਰਗੀ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਤੇ ਫੈਟ ਕੁਆਲਿਟੀ ਵੀ ਭਾਈ ਚੰਗੀ ਹੋਣੀ ਇਹਦੀ।
ਹਾਂਜੀ, ਤੇ ਸੈਂਪਲ ਇਹਦਾ 5 ਜੇ, ਫੈਟ ਬੜੀ ਜੇ।
ਠੀਕ ਹੈ, ਠੀਕ ਹੈ। ਫੈਟ ਕੁਆਲਿਟੀ ਵੀ ਚੰਗੀ ਜੇ।
ਹਾਂ ਹਾਂਜੀ, ਤੇ ਹੈ ਵੀ ਗਰਮੀਆਂ ਵਾਲੀ ਆ, ਮੰਨ ਲਓ ਕੋਈ ਪਰਵਾਹ ਨਹੀਂ, ਸਮਝ ਲਓ ਮੱਝ ਹੀ ਲੈ ਲਈ, ਗਾਂ ਨਹੀਂ ਆ।
ਤੇ ਮੁੱਲ ਭਾਜੀ ਇਹਦਾ ਕੀ? ਠੀਕ ਹੈ, ਠੀਕ ਹੈ ਜੀ,
ਹਾਂਜੀ, ਆ ਪਿੱਛੋਂ ਵੀ ਦਿਖਾ ਲਓ, ਥਣ ਥੁਣ ਬਹੁਤ ਚੰਗਾ ਲੱਗਾ, ਠੰਡੀ ਬੜੀ ਆ, ਇੰਨੀ ਠੰਡੀ ਵੱਛੀ ਨਹੀਂ ਮੰਨ ਲਓ ਕਦੀ ਵੇਖੀ, ਧੱਕਿਆਂ ਵੀ ਨਹੀਂ ਪਰਾਂ ਹੁੰਦੀ ਆ।
ਠੀਕ ਹੈ। ਲਓ ਭਾਜੀ, ਕਰੋ ਚੈੱਕ ਤੇ ਸੀਲੀਆਂ ਸਾਲੀਆਂ ਜਿਹੜੀਆਂ ਵੈੜ ਦੇ ਵਿੱਚ ਬਹੁਤ ਹੀ ਚੰਗੀਆਂ ਵਾ।
ਵੇਖ ਲਓ, ਇੱਧਰ ਵੇਖੋ, ਆ ਵੇਖੋ। ਹਾਂ,
ਤੇ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਜਾਇਜ਼ ਕਰਾਂਗੇ, 55 ਹੀ ਦੇ ਦਈਏ।
ਫਿਰ ਕੀ ਮੈਂ ਤਾਂ ਅੰਦਰ 50 ਤੋਂ ਨਾ ਕਰ ਦਈਏ?
ਪੂਰੇ 50 ਦੇ ਦਈਏ।
ਛੱਡ ਦੋ ਹਜ਼ਾਰ।
ਦੋ ਹੀ ਛੱਡ ਦਈਏ।
48 ਦੀ।
48 ਦੇ ਚੋਂ 1000 ਛੋੜ 47 ਦੇ ਦਾਂ।
ਲਓ ਬਾਈ ਜੀ, 47,000 ਬਿਲਕੁਲ ਨਾਰਮਲ ਰੇਟ ਆ।
ਠੀਕ ਹੈ। ਚਵਾ ਕੇ ਦੁੱਧ ਮਿਣ ਕੇ ਖੜੇ ਸਾਡੇ ਕੋਲ, ਜਿਹੜਾ ਮੇਰਾ ਵੀਰ ਇੱਥੇ ਆਣ ਕੇ ਖੜੇ।
ਤੇ 15 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ। ਤੇ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਤਿਆਰ ਹੋਊਗੀ ਦੁੱਧ?
ਵੀਰ ਜੀ ਮੰਨ ਲਓ ਇੰਨਾ ਹੀ ਦੇਈ ਜਾਵੇ, ਗਰਮੀ ਬੜੀ ਹੈ, ਤੁਹਾਨੂੰ ਪਤਾ ਕਿ ਨਹੀਂ, ਤੇ ਪੱਠਾ ਪੁੱਠਾ ਨਹੀਂ ਹੋਣਾ, ਇੰਨਾ ਦੁੱਧ ਦੇਈ ਜਾਵੇ ਬਹੁਤ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ। ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਹਲੇ ਮੈਲਾ ਇਹਨੇ ਮਾਰਨਾ ਜੀ।
ਲਓ ਬਾਈ ਜੀ, 15 ਲੀਟਰ। ਅੱਛਾ ਜੀ, ਤੇ ਮੈਲਾ ਮੂਲਾ ਮਾਰ ਕੇ ਚਲੋ ਲੀਟਰ ਖੰਡ ਦਾ ਹੋਰ ਫਰਕ ਪੈ ਜਾਊਗਾ।
ਹਾਂ, ਚਲੋ ਵਾਜੇ ਜਿਹੜਾ ਹੁਣ ਆਪਾਂ ਮੌਕੇ ਤੇ ਉਹ ਚਵਾ ਕੇ ਦਾਂਗੇ ਜੋ ਦੱਸਿਆ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਪਾਤਾ ਭਾਜੀ ਹੋਣਾਂ ਨੇ ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।